ਪਾਕਿਸਤਾਨ, ਮੇਰਾ ਦਿਲ ਦੇਤਾ ਹਰਿਆਣੇ ਨੂੰ। ਉਹ ਨਕਸ਼ੇ ਉੱਤੇ ਵੇਖ ਮੈਂ ਰੋਪਿਆ ਮੈਂ ਪੰਜਾਬ ਪੁਰਾਣੇ ਨੂੰ, ਨਕਸ਼ੇ ਉੱਤੇ ਵੇਖ ਰੋਪਿਆ ਮੈਂ ਪੰਜਾਬ ਪੁਰਾਣੇ ਨੂੰ। ਲਓ ਲੱਧੂ ਵਾਲਾ ਪ੍ਰੀਤ ਹਥਿਆਰ ਚੱਕ ਲੈ, ਪ੍ਰੀਤ ਨੇ ਹਥਿਆਰ ਚੱਕ ਲਏ, ਪ੍ਰੀਤ ਨੇ ਹਥਿਆਰ ਚੱਕ ਲਏ, ਪ੍ਰੀਤ ਨੇ ਹਥਿਆਰ ਚੱਕ ਲਏ। ਲੱਧੂ ਵਾਲੇ ਨੇ, ਲੱਧੂ ਵਾਲੇ ਨੇ, ਆਹ ਲੱਧੂ ਵਾਲੇ ਨੇ ਭਾਜੀ ਮੋੜ ਦਿੱਤੀ ਹੈ। ਲੱਧੂ ਵਾਲੇ ਨੇ ਭਾਜੀ ਮੋੜ ਦਿੱਤੀ ਹੈ। ਪ੍ਰਭ ਧਾਲੀਵਾਲ ਵੱਡਿਆ ਸੁੱਗਾ ਭਰਾਵਾਂ ਦੇ ਲਈ ਬਹੁਤ ਵੱਡੇ ਪਿਆਰ ਇੱਕ ਹਜ਼ਾਰ ਦੇ ਪੁੱਜਦਾ ਕਰਦੇ ਬਹੁਤ। ਨਾਲ ਸਾਡੇ ਬਾਬਾ ਸੂਬਾ ਸਿੰਘ ਜੀ ਕਹਾੜਕੇ ਵਾਲੇ ਪੁੱਜੇ ਹੋਏ ਆ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਗੋਪਾਲੇ ਵਾਲਾ ਹਰਦੀਪ ਪੁੱਜਾ ਹੋਇਆ ਹੈ, ਨਾਲ ਸਿੰਘਪੁਰੀਆ ਰਾਣਾ ਆਇਆ ਹੋਇਆ ਹੈ। ਆਹ ਤੱਕਦੇ ਕਹਿੰਦੇ ਪ੍ਰੀਤ ਤੇ ਸਾਹਿਲ ਕਹਿੰਦੇ ਗੋਗੜੀ ਵਾਲਾ, ਗੋਗੜੀ ਵਾਲਾ, ਗੋਗੜੀ ਵਾਲਾ। ਲੱਧੂ ਵਾਲਿਆ ਮੁੰਡੇ ਨੇ ਭੱਜ ਜਾਣਾ ਈ, ਤਿਆਰੀ ਫੜ ਲਾ। ਆਹ ਲੱਧੂ ਵਾਲਿਆ ਮੁੰਡੇ ਨੇ ਭੱਜ ਜਾਣਾ ਈ, ਲੱਧੂ ਵਾਲਿਆ ਮੁੰਡੇ ਨੇ ਭੱਜ ਨਹੀਂ ਜਾਣਾ। ਉਹ
ਅੱਜ ਮਾਰੇ ਵਿੱਚ ਮਾਰੀ ਹੈ ਉਧਰ ਗੋਗੜੀ ਵਾਲਾ ਸਾਹਿਲ, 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 ਸਾਹਿਲ ਗੋਗੜੀਆਂ ਦੀ ਟੱਕਰ ਆ। ਬੱਲੇ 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 ਬੱਲੇ, ਕਬੱਡੀ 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 ਕਬੱਡੀ
ਕਬੱਡੀ ਕਬੱਡੀ। ਹੋਏ ਮੇਰੇ ਰੱਬਾ,
ਬੱਲੇ ਬੱਲੇ।
ਅੱਗੇ ਪਿਆਰ ਦੇ ਲੱਧੂ ਵਾਲਿਆ ਕਿਤੇ ਪਾਸਾ ਨਾ ਪਲਟ ਜੇ। ਆਹ ਲੱਧੂ ਵਾਲਿਆ ਫਰਖਾਂ ਤਿਆਰੀ, ਕਿਤੇ ਪਾਸਾ ਨਾ ਪਲਟ ਜੇ, ਆਹ ਕਿਤੇ ਪਾਸਾ ਨਾ ਪਲਟ ਜੇ। ਇਹ ਕਹਿੰਦੇ ਸੂਬਾ ਸਿੰਘ ਡੇਰੀਏ ਦਾ ਪੋਤਰਾ, ਭਾਗ ਸਿੰਘ ਦਾ ਸੁਪੁੱਤਰ, ਆਹ ਲਾ ਜੱਫਾ ਕਹਿੰਦੇ ਬੱਲੇ ਬੱਲੇ ਕਰਾਉਂਦਾ ਹੋਇਆ। ਪੁਆਇੰਟ ਕਹਿੰਦੇ ਜਾਫੀ
ਕਹਿੰਦਾ ਵੀ ਇੱਕ ਹਜ਼ਾਰ ਲੱਗਿਆ ਹੋਇਆ। ਆਹ ਸਾਹਮਣੇ ਕਬੱਡੀ ਦੇ ਗਰਾਊਂਡ 'ਚ ਪ੍ਰੀਤ ਭਾਈ ਲੱਧੂ ਵਾਲਾ ਆਹੀ ਕੰਮ ਹੈ ਗਰਾਊਂਡ ਦੇ ਵਿੱਚ ਜਾ ਕੇ ਇਕੱਠ ਦਾ। ਹੁਣ ਪਤਾ ਨਹੀਂ ਲੱਗਦਾ ਵੀ ਕੀ ਬਣੀ ਜਾਂਦਾ ਉਧਰਲੇ ਪਾਸੇ। ਮੋਟਾ ਕਰਤਾ ਹਰਿਆਣੇ ਵਾਲਾ। ਪ੍ਰੀਤ ਨੇ ਬੈਰੀਗੇਡ ਸੁੱਟਤਾ।
ਸਰਪੰਚ ਕਹਿੰਦਾ ਯਾਰ ਰੇਡ ਇੱਕ ਹਜ਼ਾਰ ਦੀ ਹੈ। ਰਣਜੀਤ ਸਰਪੰਚ ਕਹਿੰਦਾ ਵੀ ਲੱਧੂ ਵਾਲੇ ਪ੍ਰੀਤ ਦੀ ਰੇਡ ਇੱਕ ਹਜ਼ਾਰ ਦੀ ਹੈ। ਰਾਹੁਲ ਕਹਿੰਦਾ ਮੈਨੂੰ ਛੱਡ, ਇਹ ਤਾਂ ਜਾਫੀ ਆ। ਰਾਹੁਲ ਕਹਿੰਦਾ ਮੈਨੂੰ ਛੱਡ, ਇਹ ਤਾਂ ਜਾਫੀ ਆ, ਇਹ ਵੀ ਨਹੀਂ ਕਬੱਡੀ ਪਾਉਣ ਆ ਗਿਆ।